ਇਹਦਾ ਨਾਮ ਗੁਰਬਾਜ ਸਿੰਘ ਹੈ ਜੀ। ਇਹਨੂੰ ਤਕਰੀਬਨ ਡੇਢ ਕੁ ਮਹੀਨਾ ਹੋਇਆ ਵਾਹਿਗੁਰੂ ਜੀ। ਇਹ ਨਾਲੇ ਰੱਖਿਆ ਜੀ, ਗੁਰੂ ਸਾਹਿਬ ਦੀ ਇੱਕ ਨਿਸ਼ਾਨੀ ਸਮਝ ਕੇ ਇਹਨੂੰ ਨਾਲੇ ਰੱਖਿਆ। ਤਕਰੀਬਨ ਪੰਜ ਨਸਲਾਂ ਦੇ ਬਾਜ ਮੈਂ ਰੱਖ ਚੁੱਕਿਆ, ਤੇਰ੍ਹਵਾਂ ਬਾਜ ਹੈ ਜੀ ਮੇਰੇ ਕੋਲ ਇਸ ਟਾਈਮ। ਬਾਜ ਹਮੇਸ਼ਾ ਜੇ ਸੌਂਦਾ ਵੀ ਆ, ਇੱਕ ਅੱਖ ਹਮੇਸ਼ਾ ਖੁੱਲੀ ਰੱਖਦਾ ਉਹ। ਏਦਾਂ ਹੀ ਸਿੰਘ ਵੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹਮੇਸ਼ਾ। ਜਦੋਂ ਵੀ ਮਾੜਾ ਜਿਹਾ ਵੀ ਅਹ, ਖੜਕਾ ਹੋਵੇ, ਜਿੱਦਾਂ ਸਾਡੇ ਦੁਨਿਆਵੀ ਤੌਰ ਤੇ ਘਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ ਤੇ ਅਸੀਂ ਸੁੱਤੇ ਪਏ ਰਹਿ ਜਾਂਦੇ ਆ, ਬਾਜ਼ ਤੋਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ। ਬਾਜ ਹਮੇਸ਼ਾ ਸੁੱਤਾ ਪਿਆ ਵੀ ਜਾਗਦਾ ਰਹਿੰਦਾ ਹੈ, ਅੱਖ ਹਮੇਸ਼ਾ ਖੁੱਲੀ ਰੱਖਦਾ ਹੈ।
ਖਾਲਸਾ ਮੇਰੋ ਰੂਪ ਹੈ ਖਾਸ। ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਲੱਖਾਂ ਹੀ ਸ਼ਰਧਾਲੂ ਨਤਮਸਤਕ ਹੋਏ ਨੇ, ਤਾਂ ਉੱਥੇ ਇੱਕ ਤੁਹਾਨੂੰ ਖਾਲਸਾ ਰੂਪ ਦੀ ਇੱਕ ਹੋਰ ਤਸਵੀਰ ਦਿਖਾ ਦੇਣਾ। ਤੁਹਾਨੂੰ ਪਹਿਲਾਂ ਤਾਂ ਬਾਜ ਦੀ ਤਸਵੀਰ ਦਿਖਾ ਦੇਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਾਜ ਵੀ ਬੜੇ ਚਰਚੇ ਹੁੰਦੇ ਸੀ, ਤਾਂ ਕੀ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ srifatehgarhsahib ਜੀ ਦੀ ਧਰਤੀ ਤੋਂ ਸ਼ਹੀਦੀ ਨਗਰ ਕੀਰਤਨ ਜਿਹੜਾ ਗੁਰਦੁਆਰਾ srifatehgarhsahib ਤੋਂ ਆਰੰਭ ਹੋ ਚੁੱਕਾ ਹੈ, ਜੋ ਪੜਾਅ ਦਰ ਪੜਾਅ ਹੁੰਦਾ ਹੋਇਆ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜਾ ਕੇ ਬੇਅੰਤ ਬਾਣੀਆਂ ਦੇ ਜਾਪ ਅਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਬਾ- ਪਾਠ ਕਰਕੇ, ਅਰਦਾਸ ਬੇਨਤੀ ਕਰਕੇ ਜਿਹੜਾ ਨਗਰ ਕੀਰਤਨ ਦੀ ਸੰਪੂਰਨਤਾ ਹੋਏਗੀ। ਤੇ ਸੰਗਤਾਂ ਬੇਅੰਤ ਜਿਹੜੀਆਂ ਬਾਣੀ ਦਾ ਜਾਪ ਕਰਦੇ ਹੋਏ ਸੰਗਤਾਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਹਨ। ਤੇ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਸਿੱਖਾਂ ਦੇ ਘਰੇ ਜਨਮ ਲਿਆ, ਉਹ ਵੀ ਆਪਣੇ ਸਿਰ ਦੇ ਉੱਪਰ ਦਸਤਾਰਾਂ ਸਜਾਉਣ, ਕੇਸ ਦਾੜ੍ਹੀ ਰੱਖਣ, ਅੰਮ੍ਰਿਤ ਛਕਣ, ਸਿੰਘ ਸਜਣ, ਬਾਣੀ ਬਾਣੇ ਦੇ ਧਾਰਨੀ ਹੋ ਕੇ ਕਲਗੀਧਰ ਪਾਤਸ਼ਾਹ ਜੀ ਦੇ ਨਾਦੀ ਪੁੱਤਰ ਬਣ ਕੇ ਖੁਸ਼ੀਆਂ ਪ੍ਰਾਪਤ ਕਰਨ।
ਤੇ ਇਹ ਕਿੰਨਾ ਕਿੰਨੇ ਦਿਨ ਤੋਂ ਬਾਬਾ ਜੀ ਇੱਥੇ ਜਿਹੜਾ ਫਤਿਹਗੜ੍ਹ ਸਾਹਿਬ ਆਏ ਹੋ?
ਮੈਂ ਵੀਰ ਜੀ ਲੋਕਲ ਹੀ ਰਹਿਣ ਵਾਲਾ, ਅ, ਅ, ਹਾਜ਼ਰੀ ਭਰ ਕੇ ਅ, ਵਾਪਸ ਘਰੇ ਚੱਲ ਜਾਂਦਾ ਜੀ, ਲੋਕਲ ਰਹਿਣ ਵਾਲਾ ਮੈਂ।
ਠੀਕ ਹੈ। ਤੇ ਇਹ ਬਾਜ ਵੀ ਦੇਖ ਰਹੇ ਕਿਵੇਂ, ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਰੱਖ?
ਇਹਨੂੰ ਤਕਰੀਬਨ ਡੇਢ ਕੁ ਮਹੀਨਾ ਹੋਇਆ ਵਾਹਿਗੁਰੂ ਜੀ। ਇਹਦਾ ਨਾਮ ਗੁਰਬਾਜ ਸਿੰਘ ਹੈ ਜੀ।
ਗੁਰਬਾਜ ਸਿੰਘ ਨਾਲ।
ਹਾਂਜੀ, ਇਹ ਪੈਰਾਗ੍ਰੀਨ ਫਲਕਨ ਨਸਲ ਦਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤਾਂ ਇਹ ਫਿਰ ਨਾਲ ਹੀ ਰਹਿੰਦਾ?
ਇਹ ਨਾਲੇ ਰੱਖਿਆ ਜੀ, ਗੁਰੂ ਸਾਹਿਬ ਦੀ ਇੱਕ ਨਿਸ਼ਾਨੀ ਸਮਝ ਕੇ ਇਹਨੂੰ ਨਾਲੇ ਰੱਖਿਆ। ਤਕਰੀਬਨ ਪੰਜ ਨਸਲਾਂ ਦੇ ਬਾਜ ਮੈਂ ਰੱਖ ਚੁੱਕਿਆ, ਤੇਰ੍ਹਵਾਂ ਬਾਜ ਹੈ ਜੀ ਮੇਰੇ ਕੋਲ ਇਸ ਟਾਈਮ।
ਅੱਛਾ ਜੀ।
ਹਾਂਜੀ
ਤਾਂ ਕਹਿੰਦੇ ਅੱਖ ਵੀ ਇਹਦੀ ਬਾਜ ਵਰਗੀ ਹੁੰਦੀ ਹੈ, ਦੂਰੋਂ ਜਿਹੜਾ ਪਛਾਣ ਲੈਂਦਾ।
ਹਾਂਜੀ, ਦੇਖੋ ਜੀ, ਆਪ ਜੀ ਬਾਜ ਦੇ ਬਾਰੇ ਜ਼ਿਕਰ ਕਰਦੇ ਪਏ ਆ ਵੀ ਜਿੱਦਾਂ ਬਾਜ ਹਮੇਸ਼ਾ ਜੇ ਸੌਂਦਾ ਵੀ ਆ, ਇੱਕ ਅੱਖ ਹਮੇਸ਼ਾ ਖੁੱਲੀ ਰੱਖਦਾ ਉਹ, ਏਦਾਂ ਹੀ ਸਿੰਘ ਵੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹਮੇਸ਼ਾ।
ਜਦੋਂ ਵੀ ਮਾੜਾ ਜਿਹਾ ਵੀ ਅਹ, ਖੜਕਾ ਹੋਵੇ, ਜਿੱਦਾਂ ਸਾਡੇ ਦੁਨਿਆਵੀ ਤੌਰ ਤੇ ਘਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ ਤੇ ਅਸੀਂ ਸੁੱਤੇ ਪਏ ਰਹਿ ਜਾਂਦੇ ਆ, ਬਾਜ਼ ਤੋਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ। ਬਾਜ਼ ਹਮੇਸ਼ਾ ਸੁੱਤਾ ਪਿਆ ਵੀ ਜਾਗਦਾ ਰਹਿੰਦਾ ਹੈ, ਅੱਖ ਹਮੇਸ਼ਾ ਖੁੱਲੀ ਰੱਖਦਾ ਹੈ, ਤਾਂ ਰਾਖੀ ਵੀ ਕਰਦਾ ਜੀ ਇਹ।
ਤਾਂ ਇਹ ਰਾਖੀ ਵੀ ਕਰਦਾ ਹੈ। ਤਾਂ ਖਾਲਸਾ ਮੇਰੋ ਰੂਪ ਹੈ ਆਕਾਸ਼ ਇੱਕ ਤਸਵੀਰ ਦਿਖਾਈ ਹੈ ਤੁਹਾਨੂੰ ਇੱਕ ਸਿੰਘ ਦੀ, ਜਿਸ ਤਰੀਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਹਿਰਾਵਾ ਹੁੰਦਾ ਸੀ ਤਾਂ ਉੱਥੇ ਹੀ ਉਹਨਾਂ ਦੇ ਨਾਲ ਬਾਜ ਜਿਹੜਾ ਹਰ ਸਮੇਂ ਉਹਨਾਂ ਦੀ ਰੱਖਿਆ ਕਰਦਾ ਸੀ, ਤਾਂ ਹਰ ਇੱਕ ਛੋਟੀ ਤੋਂ ਵੱਡੀ ਜਿਹੜੀ ਨਜ਼ਰ ਵੀ ਰੱਖਦਾ ਸੀ। ਤਾਂ ਉਸ ਦੇ ਨਾਲ ਇੱਕ ਤਸਵੀਰ ਵੀ ਤੁਹਾਨੂੰ ਇਸ ਨਗਰ ਕੀਰਤਨ ਦੇ ਵਿੱਚ ਇੱਕ ਨਿਹੰਗ ਸਿੰਘ ਦੀ ਜਿਹੜੀ ਦਿਖਾਈ ਹੈ। ਧੰਨਵਾਦ।